ਕਿਸਾਨ ਭਰਾਵੋ, ਝੋਨੇ ਤਾਂ ਮੀਂਹ ਨੇ ਚਲਾਏ ਆ, ਮੌਸਮ ਨੇ ਚਲਾਏ ਆ, ਤੇ ਜਿਹੜੀਆਂ ਇਹ ਅੱਧਾ ਕਿੱਲੋ ਵਾਲੀਆਂ, ਪੰਜ ਕਿੱਲੋ ਵਾਲੀਆਂ ਥੈਲੀਆਂ, ਇਹਨਾਂ ਦਾ ਤਾਂ ਐਵੇਂ ਨਾਮ ਲੱਗਦਾ ਹੈਗਾ। ਕਿਸੇ ਵੀ ਚੀਜ਼ ਦਾ ਸਰਵੇਖਣ, ਤਜਰਬਾ ਆਪਦੇ ਖੇਤ ਦੇ ਵਿੱਚ ਜਦੋਂ ਹੰਢਾ ਲੈਂਦੇ ਹੋ ਨਾ, ਤਾਂ ਉਸ ਤੋਂ ਬਾਅਦ ਉਸ 'ਤੇ ਯਕੀਨ ਕਰਿਆ ਕਰੋ, ਕਿਉਂਕਿ ਮਾਰਕੀਟ ਆ ਜਿਹੜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਮਾਨ ਆ ਜਿਹੜਾ ਉਹ ਵਿਕਣ ਵਾਸਤੇ ਆਉਂਦਾ। ਬਹੁਤ ਸਾਰਾ ਸਮਾਨ ਹੈਗਾ ਜਿਹਦੀ ਡਿਮਾਂਡ ਹੈ ਨਹੀਂ, ਪਰ ਉਹ ਚੰਗਾ, ਉਹ ਵਿਕਦਾ ਨਹੀਂ, ਉਹ ਉਵੇਂ ਹੀ ਮੁੜ ਜਾਂਦਾ।
ਕਿਸਾਨ ਭਰਾਵੋ, ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਬਹੁਤ ਗੰਭੀਰ ਆ, ਕਿਉਂਕਿ ਝੋਨੇ ਦੇ ਵਿੱਚ ਦਾਣੇਦਾਰ ਜ਼ਹਿਰਾਂ ਵਰਤੀਆਂ ਜਾਣੀਆਂ। ਦੋ ਹਜ਼ਾਰ ਅਠਾਰਾਂ ਦਾ ਇਹ ਡਾਟਾ ਹੈਗਾ ਕਿ ਪੰਜਾਬ ਦੇ ਵਿੱਚ ਸਾਢੇ ਸੱਤ ਸੌ ਤੋਂ ਅੱਠ ਸੌ ਟਨ ਪ੍ਰਤੀ ਈਅਰ ਜਿਹੜਾ ਦਾਣੇਦਾਰ ਇਨਸੈਕਟੀਸਾਈਡਸ ਵਰਤੀਆਂ ਜਾਂਦੀਆਂ ਝੋਨੇ ਦੇ ਸੀਜ਼ਨ ਵਿੱਚ, ਉਹਦੇ ਵਿੱਚ ਗੰਨਾ ਵੀ ਆ ਜਾਂਦਾ ਹੈਗਾ। ਬਟ ਇਹ ਸਮੱਸਿਆ ਇਹ ਨਹੀਂ ਹੈਗੀ ਕਿ ਵੀ ਇਹ ਕਿਉਂ ਵਰਤੀਆਂ ਜਾਂਦੀਆਂ, ਇਹਨਾਂ ਦੀ ਲੋੜ ਕਿਉਂ ਪੈਂਦੀ ਹੈ, ਬਟ ਇਹਨਾਂ ਦੀ ਦੁਰਵਰਤੋਂ, ਅੰਨੀ ਵਰਤੋਂ ਹੋ ਕੇ ਝੋਨੇ ਦਾ ਬੂਟਾ ਮਰਾਇਆ ਜਾਊਗਾ, ਝੋਨਾ ਇਹਦੇ ਨਾਲ ਬੂਟਾ ਜ਼ਿਆਦਾ ਬਣਾ ਜੂਗਾ, ਗਰੋਥ ਆ ਜੂਗੀ, ਕੱਦ ਕਰ ਜੂਗਾ, ਰੰਗ ਹਰਾ ਹੋ ਜੂਗਾ। ਕੀ ਬੁੱਲਾ ਬੂਟਾ ਬਣਾਉਣ ਨਾਲ ਹੀ ਝਾੜ ਆ ਜਾਂਦਾ? ਕੀ ਇਕੱਲਾ ਕੱਦ ਕਰਨ ਨਾਲ ਝਾੜ ਆ ਜਾਂਦਾ? ਕੀ ਬੂਟਿਆਂ ਦੇ ਉੱਤੇ ਹਰਾ ਪਾਉਣਾ ਉਹਨਾਂ ਝਾੜ ਆ ਜਾਂਦਾ? ਕੁਝ ਵੀਰਾਂ ਦੇ ਮੈਂ ਪੇਜ ਦੇਖਦਾ ਹੈਗਾ, ਇੰਸਟਾਗ੍ਰਾਮ, ਫੇਸਬੁੱਕ, YouTube, ਸਾਰੇ 'ਤੇ ਅੱਜ ਕੱਲ੍ਹ ਹਰੇਕ ਬੰਦਾ ਮਾਸਟਰ ਬਣਿਆ ਹੋਇਆ। ਖੇਤੀ ਬਹੁਤ ਬੰਦੇ ਕਰਦੇ ਹੈਗੇ ਆ। ਪਹਿਲਾਂ ਗਿਣਤੀ ਦੇ ਚੈਨਲ ਸੀਗੇ ਬਾਰਾਂ ਪੰਦਰਾਂ ਖੇਤੀ ਦੇ ਨਾਲ ਸੰਬੰਧ ਪਾਉਣ, ਵੀਡੀਓ ਪਾਉਣ ਵਾਲੇ, ਹੁਣ ਬਹੁਤ ਜ਼ਿਆਦਾ ਹੋ ਗਏ। ਪਰ ਜਿਹੜਾ ਕਿਸੇ ਬੰਦਾ ਕੋਈ ਗਲਤ ਤਜਰਬਾ ਕਰ ਰਿਹਾ ਹੈਗਾ, ਉਹ ਆਪਣੇ ਗਲਤ ਤਜਰਬੇ ਨੂੰ ਵੀ ਸਹੀ ਕਰਕੇ ਦੱਸ ਰਿਹਾ ਹੈਗਾ ਕਿ ਮੈਂ ਬਾਈ ਜੀ ਅੱਧਾ ਕਿਲੋ ਫੰਗੀਸਾਈਡ ਪਾਤਾ, ਮੇਰਾ ਝੋਨਾ ਠੀਕ ਹੋ ਗਿਆ। ਠੀਕ ਹੋ ਗਿਆ, ਘੱਟ ਸਮੇਂ ਲਈ ਤੁਹਾਡੇ ਝੋਨੇ 'ਤੇ ਰੰਗ ਆ ਗਿਆ। ਕੀ ਰੰਗ ਆਉਣਾ ਹੀ ਝਾੜ ਹੈਗਾ? ਕੀ ਉਹ ਵੱਢਣ ਤੋਂ ਬਾਅਦ ਆਪਾਂ ਉਹਦਾ ਰਿਜ਼ਲਟ ਕਾਊਂਟ ਕਰਨਾ ਸੀ, ਆਪਾਂ ਰਿਜ਼ਲਟ ਉਹਦਾ ਅੱਜ ਹੀ ਕਾਊਂਟ ਕਰ ਲਿਆ? ਇਹਨਾਂ ਨਹੀਂ ਹੈਗਾ। ਨਿਊਟਰੀਐਂਟ ਦੀ ਘਾਟ ਪਛਾਣਨੀ, ਮਿੱਟੀ ਦੇ ਵਿੱਚ ਆਪਦਾ ਖਿਆਲ ਰੱਖਣਾ। ਦੋ ਸਾਲਾਂ 'ਚ ਕੋਈ ਵਾ ਜ਼ਿਆਦਾ ਝਾੜ ਕੱਢ ਕੇ ਤੁਸੀਂ ਮਿੱਟੀ ਦੇ ਨਾਲ ਮੇਰਾ ਖਿਆਲ ਵੀ ਹਾਂ ਪੱਖੀ ਵਿਵਹਾਰ ਨਹੀਂ ਕਰ ਰਹੇ ਹੈਗੇ, ਇਹ ਨਾ ਪੱਖੀ ਵਿਵਹਾਰ ਆ। ਉਹਨੇ ਫਿਰ ਦੋ ਸਾਲਾਂ ਬਾਅਦ ਆਪਦਾ ਰਿਜ਼ਲਟ ਦਿਖਾਉਣਾ ਸ਼ੁਰੂ ਕਰ ਦੇਣਾ। ਜਿਹੜੀ ਮਿੱਟੀ ਦੇ ਵਿੱਚ ਤੁਸੀਂ ਗਲਤ ਤਰੀਕੇ ਦੇ ਨਾਲ ਝਾੜ ਰਹੇ ਹੋ, ਝਾੜ ਲਓ ਮਿੱਟੀ ਤੋਂ ਜਿੰਨੀ ਉਹਦੀ ਸ਼ਮਤਾ, ਝਾੜ ਲਓ ਜਿੰਨਾ ਤੁਹਾਡੇ ਕੋਲ ਪਾਣੀ ਵਧੀਆ, ਝਾੜ ਲਓ, ਬਟ ਉਹਦੀ ਸ਼ਮਤਾ ਤੋਂ ਬਹੁਤ ਜ਼ਿਆਦਾ ਉੱਪਰ ਜਾ ਕੇ ਝਾੜ ਲੈਣਾ। ਮਿੱਟੀ ਤੁਹਾਡੀ ਦਾ ਝਾੜ ਜਿਹੜਾ ਹੈਗਾ ਦੇਣ ਦਾ ਸਮਰੱਥਾ ਹੈਗੀ ਆ ਉਹ ਸਤਾਈ ਅਠਾਈ ਕੁਆਂਟਲ ਆ, ਤੁਸੀਂ ਝਾੜ ਲੈ ਰਹੇ ਹੋ ਪੈਂਤੀ ਕੁਆਂਟਲ, ਤਾਂ ਜਿਹੜੀ ਟੇਢੀ ਉਂਗਲ ਨਾਲ ਤੁਸੀਂ ਘਿਓ ਕੱਢ ਰਹੇ ਹੋ ਤਾਂ ਉਹ ਕੁੱਜਾ ਇੱਕ ਦਿਨ ਖਾਲੀ ਹੋ ਜਾਣਾ ਹੈਗਾ। ਤਾਂ ਮੇਰੇ ਕੋਲੇ ਸਮੱਸਿਆ ਇਹ ਆਈ ਹੈਗੀ ਆ ਕਿ ਬਾਈ ਜੀ ਪੰਦਰਾਂ ਦਿਨ ਹੋ ਗਏ ਝੋਨੇ ਨੂੰ ਅਤੇ ਅਸੀਂ ਕਦੇ ਕੁਛ ਨਹੀਂ ਪਾਇਆ, ਜਿੰਕ ਨਹੀਂ ਪਾਇਆ, ਮੈਗਨੀਸ਼ੀਅਮ ਨਹੀਂ ਪਾਇਆ, ਪੋਟਾਸ਼ ਨਹੀਂ ਪਾਈ, ਅਸੀਂ ਆਹ ਚੀਜ਼ ਪਾਉਣੇ ਹੁੰਦੇ ਹਾਂ, ਆਹ ਚੀਜ਼ ਅਸੀਂ ਅੱਠ ਕਿੱਲੋ ਪਾਉਣੇ ਹੁੰਦੇ ਹਾਂ, ਕਾਰ ਟੈਪ ਪਾਉਂਦੇ ਹੈਗੇ ਆ, ਫਿਪਰੋਨਿਲ ਪਾਉਂਦੇ ਹੈਗੇ ਆ ਜਾਂ ਕੋਈ ਹੋਰ ਵੀ ਤਰ੍ਹਾਂ ਦਾ। ਦੇਖੋ, ਜਿਹੜੀਆਂ ਇਹ ਜ਼ਹਿਰਾਂ ਨੇ, ਇਹ ਕੰਪਨੀਆਂ ਵੱਧ ਤੋਂ ਵੱਧ ਦੋ ਪਰਸੈਂਟ ਤੱਕ ਦਿੰਦੀਆਂ। ਅਠਾਨਵੇਂ ਪਰਸੈਂਟ ਉਹਨਾਂ ਦੇ ਵਿੱਚ ਕੀ ਹੈ? ਕੈਰੀਅਰ ਆ। ਕੈਰੀਅਰ ਕਿਹੜਾ ਹੋ ਸਕਦਾ? ਕੈਲਸ਼ੀਅਮ ਸਿਲੀਕੇਟ ਹੋ ਸਕਦਾ, ਨਾਰਮਲ ਸਿਲੀਕੇਟ ਹੋ ਸਕਦਾ, ਟੈਲਕਮ ਪਾਊਡਰ ਹੋ ਸਕਦਾ, ਨਾਈਟ੍ਰੋਬੈਂਜ਼ੀਨ, ਕੁਛ ਵੀ ਹੋ ਸਕਦਾ। ਜਿਨ੍ਹਾਂ ਦਾ ਸੈਂਪਲ ਨਹੀਂ ਭਰਾਉਣਾ ਉਹਨਾਂ ਨੇ, ਸੈਂਪਲ ਉਸੇ ਮਟੀਰੀਅਲ ਦਾ ਭਰਾਇਆ ਜਾਊਗਾ ਜਿਹੜਾ ਉਹਦੇ ਉੱਪਰ ਲਿਖਿਆ ਅਤੇ ਮੇਨ ਉਹਦਾ ਟੈਕਨੀਕਲ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਸਮਝਣ ਦੀ ਲੋੜ ਹੈਗੀ ਆ ਵੀ ਜੇ ਝੋਨੇ ਦੇ ਵਿੱਚ ਸੁੰਡੀ ਨਹੀਂ ਆਈ ਹੈਗੀ, ਝੋਨੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੀੜਾ ਹੀ ਨਹੀਂ ਹਮਲਾ ਕਰਨ ਵਾਲਾ ਹੈਗਾ, ਤਾਂ ਤੁਸੀਂ ਉਸ ਨੂੰ ਸੁੰਡੀ ਮਾਰ ਦਵਾਈ ਪਾ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਬਹੁਤ ਗਲਤ ਗੱਲ ਹੈਗੀ ਆ। ਬਹੁਤ ਵੱਡੇ ਏਰੀਏ ਦੇ ਵਿੱਚ ਇਹ ਸਮੱਸਿਆ ਆ ਰਹੀ ਹੈਗੀ ਆ। ਐਨ ਪੀ ਕੇ ਦੇ ਉੱਤੇ ਇੰਡੀਆ ਸਰਕਾਰ ਇੱਕ ਸਾਲ ਦੇ ਵਿੱਚ ਬਾਰਾਂ ਲੱਖ ਕਰੋੜ ਦੀ ਸਬਸਿਡੀ ਦਿੰਦੀ ਹੈਗੀ ਹੈ। ਕੋਈ ਛੋਟੀ ਸਬਸਿਡੀ ਨਹੀਂ ਹੈਗੀ ਇਹ, ਇਹ ਬਹੁਤ ਜ਼ਿਆਦਾ ਵੱਡੀ ਸਬਸਿਡੀ ਹੈਗੀ ਆ। ਜੇਕਰ ਇਹਨਾਂ ਦੇ ਨਾਲ ਕੰਮ ਚੱਲਦਾ ਹੋਵੇ, ਆ ਜਿਹੜੀਆਂ ਕੀੜੇ ਮਾਰ ਸਪਰੇਹਾਂ ਤੁਸੀਂ ਥੱਲੇ ਫੋਟ ਕਰਾਉਣ ਲਈ ਪਾ ਰਹੇ ਹੋ, ਕੋਈ humic acid ਪਾ ਰਿਹਾ ਹੈਗਾ, ਠੀਕ ਹੈ, humic acid ਕੁਛ ਹੱਦ ਤੱਕ ਤੁਹਾਡਾ ਮਦਦ ਕਰਦਾ ਹੈਗਾ, ਵੀ ਇਕੱਲੇ ਇਹਦੇ ਨਾਲ ਝਾੜ ਆ ਜਾਊਗਾ? ਨਹੀਂ ਆਉਣਾ ਹੈਗਾ। ਇਹ ਇੱਕ ਤੁਹਾਡਾ ਖੁੱਬੇ ਹੋਏ ਟਰੈਕਟਰ ਨੂੰ ਟੋਚਨ ਨਾਲ ਕੱਢਿਆ ਜਾ ਸਕਦਾ, ਪਰ ਚੌਵੀ ਘੰਟੇ ਟੋਚਨ ਪਾਉਣ ਦੀ ਉਸ ਟਰੈਕਟਰ ਨੂੰ ਲੋੜ ਨਹੀਂ ਹੁੰਦੀ ਹੈਗੀ, ਜਦੋਂ ਉਹਦੀ ਕੰਡੀਸ਼ਨ ਹੀ ਨਹੀਂ ਹੈਗੀ ਉਸ ਤਰੀਕੇ ਦੀ। ਸੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀਆਂ ਚੀਜ਼ਾਂ 'ਤੇ ਸਰਕਾਰ ਸਬਸਿਡੀ ਦੇ ਰਹੀ ਹੈ ਐਨ ਪੀ ਕੇ, ਇਹਨੂੰ ਵੀ ਜ਼ਿਆਦਾ ਵਰਤਣ ਦੀ ਲੋੜ ਨਹੀਂ ਹੈਗੀ। ਇੱਕ ਤੁਹਾਡੇ ਨਾਲ ਰਿਸਰਚ ਪੇਪਰ ਸਾਂਝਾ ਕਰੂੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਯੂਰੀਆ ਦੀ ਵੀ ਇੱਕ ਹੱਦ ਹੈਗੀ ਹੈ ਜਿੱਥੋਂ ਤੱਕ ਝਾੜ ਵੱਧਦੇ ਹੈਗੇ ਆ, ਪਰ ਯੂਰੀ ਯੂਰੀਆ ਡੇਢ ਗੁਣਾ, ਦੋ ਗੁਣਾ, ਤਿੰਨ ਗੁਣਾ ਤੱਕ ਤੁਸੀਂ ਪਾਓਗੇ ਤਾਂ ਦਾਣਿਆਂ ਦੇ ਵਿੱਚ ਫੋਕ ਬਣਨੀ, ਦਾਣਿਆਂ ਦੇ ਬਦਰੰਗ ਹੋਣ ਦਾ ਕਾਰਨ, ਬੂਟੇ ਦਾ ਕੱਦ ਬਣਨਾ, ਪਰਾਲ ਬਣਨਾ, ਬੂਟੇ ਸੁੱਕਣੇ, ਇਹ ਸਮੱਸਿਆਵਾਂ ਤਾਂ ਆਮ ਨੇ। ਫਸਲ ਦਾ ਟਾਈਮ ਵੱਧ ਜਾਣਾ, ਇਹ ਸਮੱਸਿਆਵਾਂ ਦੇ ਵਿੱਚ ਇੱਕ ਨੇ। ਤਾਂ ਇਹਨਾਂ ਸਮੱਸਿਆਵਾਂ ਨੂੰ ਪੈਦਾ ਕਰਨ ਲਈ ਤੁਸੀਂ ਆਪਣਾ ਦਿਮਾਗ, ਆਪਦਾ ਹੱਥ, ਆਪਣੀ ਜੇਬ ਦੇ ਵਿੱਚ ਪੈਸੇ ਵਰਤ ਰਹੇ ਹੈਗੇ ਹੋ, ਤਾਂ ਇਹ ਬਹੁਤ ਵੱਡੀ ਬੇਵਕੂਫੀ ਹੈਗੀ ਹੈ। ਤਾਂ ਇਹ ਲੈਕ ਆਫ ਟਾਈਮ ਆ ਤੁਹਾਡਾ ਜਿਹੜਾ, ਇਹ ਇਸ ਚੀਜ਼ ਨੂੰ ਮੈਨੇਜ ਕਰਨ 'ਤੇ ਥੋੜ੍ਹਾ ਜਿਹਾ ਆਪਣਾ ਬੋਝ ਪਾਉਣਾ ਚਾਹੀਦਾ ਹੈਗਾ। ਝਾੜ ਦੇ ਵਿੱਚ ਜਦੋਂ ਵੀ ਕਿਸੇ ਫਸਲ ਦਾ ਝਾੜ ਆਵੇਗਾ, ਹੁਣ ਤੁਹਾਡੇ ਖੇਤ ਦੇ ਵਿੱਚੋਂ ਖੁਰਾਕ ਖਾਣੀ ਹੈਗੀ ਆ, ਉਹਨੂੰ ਤੁਸੀਂ ਕਿਸੇ ਤੱਤ ਦੇ ਨਾਲ ਇੱਕ ਗਰੋਥ ਕਰਵਾ ਲਈ, ਉਹਨੂੰ ਝਾੜ ਬਣਾਉਣ ਦੇ ਲਈ, ਦਾਣਿਆਂ ਦੇ ਵਿੱਚ ਦੁੱਧ ਭਰਨ ਦੇ ਲਈ, ਦਾਣਿਆਂ ਦੇ ਵਿੱਚ ਉਹਨੂੰ ਸਟਾਰਚ ਭਰਨ ਦੇ ਲਈ, ਉਹਨੂੰ ਨਿਊਟਰੀਐਂਟ ਹੀ ਨਹੀਂ ਮਿਲ ਰਹੇ, ਪੋਟਾਸ਼ ਹੀ ਨਹੀਂ ਲੱਭ ਰਹੀ ਹੈਗੀ, ਉਹਨੂੰ ਫਾਸਫੋਰਸ ਹੀ ਨਹੀਂ ਲੱਭ ਰਿਹਾ ਹੈਗਾ, ਉਹਨੂੰ ਜ਼ਿੰਕ ਹੀ ਨਹੀਂ ਲੱਭ ਰਿਹਾ ਹੈਗਾ, ਤਾਂ ਉਹ ਬੂਟਾ ਫਿਰ ਸਾਰਾ ਇੱਕਸਾਰ ਨਹੀਂ ਕਰੇਗਾ। ਪਿਛਲੀਆਂ ਮੁੰਜਰਾਂ ਦਾ ਭਾਰ ਬਹੁਤ ਜ਼ਿਆਦਾ ਘੱਟ ਹੋਵੇਗਾ, ਉਹਦੇ ਵਿੱਚ ਇੱਕਸਾਰ ਪਕਾ ਵੀ ਨਹੀਂ ਹੋਵੇਗਾ ਅਤੇ ਉਹਦੇ ਵਿੱਚ ਦਾਣਿਆਂ ਦਾ ਭਾਰ ਘੱਟ ਹੋਵੇਗਾ। ਤਾਂ ਤੁਸੀਂ ਆਪਣੀ ਮੰਜੀ ਥੱਲੇ ਸੋਟਾ ਮਾਰ ਲਵੋ ਕਿ ਜੇਕਰ ਕਿਸੇ ਸਮੇਂ ਪੰਜਾਬ ਦੇ ਵਿੱਚ ਸਾਢੇ ਸੱਤ ਸੌ ਤੋਂ ਅੱਠ ਸੌ ਟਨ ਜਿਹੜੀ ਇਹ ਚੀਜ਼ ਵਿਕਦੀ ਸੀਗੀ ਅਤੇ ਉਹ ਅੱਜ ਕੱਲ੍ਹ ਸੌ ਟਨ 'ਤੇ ਆ ਗਈ, ਤਾਂ ਤੁਸੀਂ ਇਸ ਨੂੰ ਹੋਰ ਵੀ ਘੱਟ ਕਰ ਸਕਦੇ ਹੋ। ਕੋਈ ਤੁਹਾਨੂੰ ਧੱਕੇ ਨਾਲ ਨਹੀਂ ਵੇਚ ਸਕਦਾ। ਬਾਣੀਆਂ ਦਾ ਗਰੁੱਪ ਵੀ ਜਿਹੜਾ ਹੈਗਾ, ਕੋਈ ਚੀਜ਼ ਜਾ ਕੇ ਕੋਈ ਫਾਰਮਰ ਮੰਗਦਾ ਹੈਗਾ ਤਾਂ ਉਹਨਾਂ ਨੂੰ ਵੀ ਲਿਆ ਕੇ ਰੱਖਣੀ ਪੈਂਦੀ ਹੈਗੀ ਹੈ। ਤਾਂ ਮੈਨੂੰ ਲੱਗਦਾ ਹੈਗਾ ਜਿੱਥੇ ਤੁਹਾਨੂੰ urea, D A P, potash, zinc, sulphur ਦੇ ਨਾਲ ਸਰਦਾ ਹੈਗਾ ਤਾਂ ਸਾਰ ਲਵੋ, ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਅਗਰ ਕੋਈ ਪੱਤਾ ਲਪੇਟ ਸੁੰਡੀ, ਗੋਹ ਵਾਲੀ ਸੁੰਡੀ ਨੁਕਸਾਨ ਵਾਰ ਕਰਨ ਵਾਲੇ ਸਮੇਂ ਵਿੱਚ ਆਵੇਗੀ ਤਾਂ ਉਹਨੂੰ ਆਪਾਂ ਕੰਟਰੋਲ ਕਰ ਲਾਂਗੇ। ਲਾਸਟ ਟਾਈਮ ਮੇਰੇ ਖੇਤ ਦੇ ਵਿੱਚ ਮੈਨੂੰ ਸਪਰੇਅ ਕਰਨ ਦੀ ਲੋੜ ਨਹੀਂ ਪਈ ਤੇਲੇ ਦੀ ਅਤੇ ਪੱਤਾ ਲਪੇਟ ਸੁੰਡੀ ਦੀ, ਪਰ ਹਾਲਾਂਕਿ ਪੂਰੇ ਹੀ ਮਾਰਕੀਟ ਦੇ ਵਿੱਚ ਇਹਨਾਂ ਦੀਆਂ ਸਪਰੇਹਾਂ ਡੇਢ ਗੁਣਾ, ਦੋ ਗੁਣਾ ਰੇਟ 'ਤੇ ਵਿਕ ਗਈਆਂ, ਕਿਉਂਕਿ ਬਹੁਤ ਜ਼ਿਆਦਾ ਘੱਟ ਸਮੇਂ ਦੇ ਵਿੱਚ ਜਿਹੜੀ ਸਮੱਸਿਆ ਆਈ ਸੀ, ਸਮੱਸਿਆ ਦੇ ਕਾਰਨ ਵੀ ਸੀਗੇ। ਇਸ ਵਾਰੀ ਆਸ਼ੰਕਾ ਪੈਦਾ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਫਸਲਾਂ ਹੁਣ ਚੱਲ ਰਹੀਆਂ ਹੈਗੀਆਂ, ਇਹਨਾਂ ਦੇ ਵਿੱਚ ਸਕਿੰਗ ਪੈਸਟ ਜ਼ਿਆਦਾ ਹੈਗਾ। ਝੋਨੇ ਦੇ ਵਿੱਚ ਵੀ ਅੱਗੇ ਜਾ ਕੇ ਸਕਿੰਗ ਪੈਸਟ ਦੇ ਆਉਣ ਦੀ ਸੰਭਾਵਨਾ ਸ਼ਾਇਦ ਵੱਧ ਬਣ ਜਾਵੇ, ਪਰ ਉਹ ਸਮਾਂ ਦੱਸੇਗਾ। ਪਰ ਅੱਜ ਦੇ ਸਮੇਂ ਤੁਹਾਨੂੰ ਪੰਦਰਾਂ ਵੀਹ ਦਿਨ ਦੇ ਝੋਨੇ ਦੇ ਵਿੱਚ ਕਿਸੇ ਸੁੰਡੀ ਤੋਂ ਡਰਨ ਦੀ ਲੋੜ ਨਹੀਂ ਹੈਗੀ। ਚੰਗਾ ਪਾਣੀ ਲਾਓ ਅਤੇ ਖਾਦਾਂ ਸਹੀ ਸਮੇਂ 'ਤੇ ਵਰਤੋ, ਤਾਂ ਝੋਨੇ ਦੇ ਚੰਗੇ ਝਾੜ ਆਉਣ ਦੇ ਅਸਾਰ ਬਣ ਸਕਦੇ ਹਨ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਛੋਟੀਆਂ ਵੱਡੀਆਂ ਵੀਡੀਓ ਦੇ ਰਾਹੀਂ ਜਾਣਕਾਰੀ ਲੈਂਦੇ ਰਹੋਗੇ। ਸਾਰੇ ਵੀਰਾਂ ਦਾ ਬਹੁਤ ਧੰਨਵਾਦ। Thank you.